ਹਾਂ, ਗਲਤੀ ਹੋ ਗਈ, ਗਲਤੀ ਹੋ ਗਈ ਨਾ ਤੇਰੇ ਕੋਲੋਂ, ਹੈਂ? ਮੰਨਦਾ ਨਾ ਗਲਤੀ ਹੋ ਗਈ, ਹੈਂ? ਕਰਦੇ ਹੋ ਨਾ ਧੰਦਾ? ਬਾਬਾ ਜੀ ਤੇ ਧੰਦਾ ਨਹੀਂ ਮੰਨ ਗਿਆ ਗਲਤੀ। ਕਰਦੇ ਹੋ ਨਾ? ਕਿਉਂ ਕਰਦੇ ਹੋ? ਉਹ ਦੱਲਿਓ, ਸ਼ਰਮ ਕਰੋ ਓਏ। ਉਹ ਸਾਹਮਣੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਆ। ਤੂੰ ਹਜ਼ਾਰ ਰੁਪਏ ਛੋੜ ਦਾ ਕਾਹਦਾ ਪੁੱਛਣ ਡਿਆ ਤੂੰ ਓਏ?
ਰਿਕਾਰਡਿੰਗ ਚ ਨਹੀਂ ਆਇਆ ਤੇ ਤੁਸੀਂ ਮੰਨਦੇ
ਤੂੰ ਉੱਥੇ ਤੂੰ ਥੱਲੇ ਬਹਿਣਾ ਸੀ ਉਹਦੇ ਕੰਜਰ ਦਿਆ।
ਅਸਲ 'ਚ ਮੇਰੇ ਖਿਆਲ ਨਾਲ ਨਾ ਇਹਨਾਂ ਨੂੰ ਗੁਰੂ ਦਾ ਭੈ ਹੀ ਮੁੱਕ ਗਿਆ ਵਾ, ਉਹਨਾਂ ਵਾਸਤੇ ਤਾਂ ਇੱਕ ਇਮਾਰਤ ਰਹਿ ਗਈ ਹੋਈ ਆ। ਪਰ ਮੈਂ ਸੋਚਦਾ ਵਾਂ ਕਿ ਜੇ ਪ੍ਰਸ਼ਾਸਨ ਕੋਲ ਨਹੀਂ ਨਾ ਕੁਝ ਹੁੰਦਾ, ਸਾਨੂੰ ਸਿਰਫ ਇੱਕ ਹੀ ਕਹਿ ਦੇਣ, ਸਾਨੂੰ ਖੁੱਲ੍ਹ ਦੇ ਦੇਣ, ਇੱਕ ਘੰਟੇ ਦੇ ਅੰਦਰ ਅੰਦਰ, ਇੱਕ ਘੰਟੇ ਦੇ ਅੰਦਰ ਅੰਦਰ ਇਹ ਗੰਦ ਨਾ ਮੁਕਾ ਦਈਏ, ਸਾਨੂੰ ਨੀਵੇਂ ਬਹਾ ਦਿਓ। ਹੁਣ ਸ਼ਾਰਟ ਸ਼ਾਰਟ ਦਾ ਮਤਲਬ ਹੈ ਕੀ ਹੈ? ਸ਼ਾਰਟ ਦਾ ਮਤਲਬ ਤਾਂ ਵੈਸੇ ਤਾਂ ਪਟਾਕਿਆਂ ਦੇ ਸ਼ਾਰਟ ਵੀ ਕਹੇ ਜਾਂਦੇ ਨੇ ਜਾਂ ਵੀਡੀਓ ਦੇ ਸ਼ਾਰਟ ਵੀ ਆ, ਪਰ ਇਹਨਾਂ ਦੀ ਭਾਸ਼ਾ ਦੇ ਵਿੱਚ ਸ਼ਾਰਟ ਇੱਕ ਦਲਾਲਪੁਣੇ ਨੂੰ ਕਿਹਾ ਗਿਆ, ਲੜਕੀ ਦੀ ਪੇਸ਼ਕਸ਼ ਨੂੰ ਕਿਹਾ ਗਿਆ ਵਾ। ਪਹਿਲਾਂ ਤਾਂ ਮੰਨਿਆ ਨਹੀਂ ਸੀ, ਸਾਡੇ ਕੋਲ ਦਸ ਮਿੰਟ ਤਾਂ ਸਾਡੇ ਉਹਨੇ ਪੈਰ ਨਹੀਂ ਭੁੰਜੇ ਲੱਗਣ ਦਿੱਤੇ ਵੀ ਨਹੀਂ ਐਸਾ ਤਾਂ ਕਰਦੇ ਹੀ ਕੁਛ ਨਹੀਂ ਹੈ ਜੀ, ਸਾਡੇ ਤਾਂ ਐ ਸਿੱਧਾ ਸਿਰਫ ਕਮਰੇ ਹੀ ਦਿੱਤੇ ਜਾਂਦੇ ਆ। ਜਦ ਜਦੋਂ ਉਹਦੇ ਥੋੜ੍ਹੀ ਛਤਰੌਲ ਹੋਈ ਆ ਤੇ ਫਿਰ ਉਹ ਸਾਰਾ ਕੁਝ ਬਕਿਆ। ਫਿਰ ਉਹਦਾ ਫੋਨ ਚੈੱਕ ਕਰਿਆ, ਫਿਰ ਫੋਨ ਦੇ ਵਿੱਚ ਮੁੰਡੇ ਨੂੰ ਕੁੜੀਆਂ ਦੀਆਂ ਫੋਟੋਆਂ ਸੈਂਡ ਕੀਤੀਆਂ ਹੋਈਆਂ, ਚਾਰ ਕੇ ਪੰਜ ਕੁੜੀਆਂ। ਮੈਂ ਕਿਹਾ ਇਹ ਕੌਣ ਆ? ਆਂਦਾ ਜੀ ਮੇਰੀਆਂ ਫਰੈਂਡ ਆ। ਮੈਂ ਕਿਹਾ ਚਲੋ ਠੀਕ ਹੈ, ਚਲੋ ਮੰਨ ਲਈ ਤੇਰੇ ਫਰੈਂਡ ਆ, ਤੂੰ ਬਹੁਤ ਜ਼ਿਆਦਾ ਸੋਹਣਾ ਵਾ, ਤੇਰੀਆਂ ਮੰਨ ਲੈਂਦੇ ਆ। ਉਸ ਤੋਂ ਬਾਅਦ ਸੈਕਿੰਡ ਨੰਬਰ ਚੈੱਕ ਕੀਤਾ ਵਾ, ਉਹਦੇ ਵਿੱਚ ਸਾਫ਼ ਸੁਥਰੇ ਵੋਇਸ ਮੈਸੇਜ ਆਉਣ ਡਿਆ ਵਾ, ਇਹ ਮੰਨਦੀਆਂ ਨਹੀਂ ਪਈਆਂ, ਹੋਰ ਭੇਜ। ਸੁੱਤਾ ਪਿਆ ਵਾ ਪ੍ਰਸ਼ਾਸਨ, ਕੁੰਭਕਰਨ ਦੀ ਨੀਂਦ ਸੁੱਤਾ ਪਿਆ ਵਾ। ਇੱਥੋਂ ਤੱਕ ਕਿ ਐਸਜੀਪੀਸੀ ਨੂੰ ਨਹੀਂ ਪਤਾ ਭਲਾ ਕੁਝ ਹੋਟਲ ਇਹੋ ਜਿਹੇ ਨੇ ਜਿੱਥੇ ਸ਼ਰਾਬ ਵੀ ਪਿਆਈ ਜਾਂਦੀ ਹੈ, ਸ਼ਰਾਬ ਸਰਵ ਹੁੰਦੀ ਆ, ਪਰ ਚਾਹੁੰਦੇ ਹੀ ਨਹੀਂ ਐ, ਸਾਡਾ ਸਿਸਟਮ ਹੀ ਨਹੀਂ ਚਾਹੁਣ ਡਿਆ ਵੀ ਇਹ ਗੰਦ ਮੁੱਕੇ।
ਕਹਿੰਦੇ ਪੁਲਿਸ ਦੀ ਅੱਖ ਜਿਹੜੀ ਹੈ ਬਾਜ ਵਰਗੀ ਹੁੰਦੀ ਆ, ਦੂਰੋਂ ਪਛਾਣ ਜਾਂਦੇ ਨੇ ਵੀ ਇਹ ਬੰਦਾ ਕਿੱਦਾਂ ਦਾ ਵਾ, ਕਿੱਦਾਂ ਦਾ ਨਹੀਂ ਹੈਗਾ, ਇਹਦਾ ਕਿਰਦਾਰ ਆ।
ਹੈਗੀ ਆ ਪੁਲਿਸ ਦੀ ਬਾਜ ਵਰਗੀ ਆਖਿਆ, ਉਹ ਸਿਰਫ ਸਾਡੇ ਵਾਸਤੇ ਆ ਜਾਂ ਜਿਹੜੇ ਕਾਰਵਾਈਆਂ ਕਰਦੇ ਉਹਨਾਂ ਵਾਸਤੇ ਆ। ਨਸ਼ੇ ਵਾਸਤੇ ਇਹਨਾਂ ਦੀ ਕੋਈ ਅੱਖ ਨਹੀਂ, ਉਹ ਕੰਮ ਕਰਨੀ ਉਹ ਨਾਲ ਹੀ ਸੌਂ ਜਾਂਦੀ ਆ। ਆ ਦਲਾਲਪਣੇ ਵਾਸਤੇ ਉਹ ਅੱਖ ਖੁੱਲ੍ਹਦੀ ਵੀ ਨਹੀਂ ਪਈ। ਸਾਡੇ ਕਾਨੂੰਨ ਹੀ ਬੜੇ ਗੰਦੇ ਨੇ ਕਿ ਉਹਨਾਂ ਨੇ ਇੱਕ ਸੁਪਰੀਮ ਕੋਰਟ ਤੋਂ ਲਾਅ ਪਾਸ ਹੋ ਗਿਆ ਕਿ ਕੁੜੀ ਮੁੰਡਾ ਜੇ ਨਾਬਾਲਗ ਤੋਂ ਉੱਪਰ ਆ ਉਮਰ ਇਹਨਾਂ ਦੀ ਤਾਂ ਕੁਝ ਵੀ ਕਰ ਸਕਦੇ ਨੇ ਆਪਣੇ, ਪਰ ਇਹਨਾਂ ਨੂੰ ਇੱਕ ਦਾਇਰਾ ਵੇਖਣਾ ਪੈਣਾ ਵਾ ਵੀ ਅਸੀਂ ਕਿਸ ਦਾਇਰੇ ਦੇ ਵਿੱਚ ਖਲੋਤੇ ਆ। ਸਾਡਾ ਧਾਰਮਿਕ ਸਥਾਨ, ਇਹ ਇਕੱਲੇ ਸੱਚਖੰਡ ਦੀ ਨਹੀਂ ਗੱਲ ਹੈਗੀ, ਇਹ ਮੰਦਿਰ ਦੀ ਵੀ ਗੱਲ ਹੋ ਸਕਦੀ ਹੈ, ਇਹ ਚਰਚ ਦੀ ਵੀ ਗੱਲ ਹੋ ਸਕਦੀ ਆ। ਕਈ ਜਾਣੇ ਕਹਿੰਦੇ ਕਿ ਨਿਹੰਗ ਸਿੰਘਾਂ ਨੂੰ ਪਹਿਲਾਂ ਆਪਣੀ ਬੋਲੀ ਸੁਧਾਰਨੀ ਚਾਹੀਦੀ ਆ, ਫਿਰ ਕਾਰਵਾਈ ਕਰਨੀ ਚਾਹੀਦੀ। ਮੈਂ ਉਹਨਾਂ ਨੂੰ ਜਵਾਬ ਦੇਣਾ ਚਾਹੁੰਦਾ, ਤੇਰਾਂ ਤੋਂ ਚੌਦਾਂ ਸਾਲ ਤੱਕ ਦੀਆਂ ਕੁੜੀਆਂ ਸ਼ਰੇਆਮ ਉੱਥੇ ਮੈਂ ਤੁਰੀਆਂ ਫਿਰਦੀਆਂ ਵੇਖਦੀਆਂ, ਕੀ ਕਰਨ ਦੇ ਨੇ ਧੰਦਾ? ਕੀ ਕਹੀਏ ਫਿਰ ਉਹਨਾਂ ਨੂੰ? ਲਾਜ਼ਮੀ ਆ ਸਾਡਾ ਪਾਰਾ ਹਾਈ ਹੋਣਾ, ਅਸੀਂ ਗਾਲ ਹੀ ਕੱਢ ਕੇ ਗੱਲ ਕਰਾਂਗੇ।
ਜੇਕਰ ਅਸੀਂ ਮੀਟ ਸ਼ਰਾਬ ਨੂੰ ਮਨਾ ਕਰ ਸਕਦੇ ਆ ਤੇ ਜਿਹੜਾ ਧੰਦਾ ਚੱਲਦਾ, ਗਲਤ ਕੰਮ ਹੁੰਦਾ, ਇਹਨੂੰ ਨਹੀਂ ਮਨਾ ਕਰ ਸਕਦੇ ਚੀਜ਼ ਨੂੰ ਲੈ ਕੇ?
ਬਿਲਕੁਲ ਕਰ ਸਕਦੇ ਆ, ਪਰ ਜਦੋਂ ਮੋਟੀਆਂ ਤਹਿਆਂ ਆਉਂਦੀਆਂ ਹੁਣ ਮਾਇਆ ਦੀਆਂ, ਫਿਰ ਕੌਣ ਮਨਾ ਕਰਦਾ ਵਾ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੇ ਨੇੜੇ ਦੀਆਂ, ਜਿੱਥੇ ਕਿ ਪਰਮਜੀਤ ਸਿੰਘ ਕਾਲੀ ਤੇ ਰਾਜਵੀਰ ਸਿੰਘ ਕਾਲੀ, ਜਿਹੜੇ ਕਿ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ, ਇਹਨਾਂ ਵੱਲੋਂ ਆਪਣੇ ਸਾਥੀਆਂ ਦੇ ਨਾਲ ਦਰਬਾਰ ਸਾਹਿਬ ਦੇ ਲਾਗੇ ਇਹਨਾਂ ਨੂੰ ਇਤਲਾਹ ਮਿਲੀ ਸੀ ਵੀ ਉੱਥੇ ਕੁਝ ਹੋਟਲਾਂ ਦੇ ਵਿੱਚ ਲੜਕੀਆਂ ਜਿਹੜੀ ਸਪਲਾਈ ਕੀਤੀ ਜਾਂਦੀਆਂ ਨੇ, ਧੰਦਾ ਕੀਤਾ ਜਾਂਦਾ, ਅਤੇ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਇੱਕ ਨੌਜਵਾਨ ਸਾਥੀ ਨੂੰ ਉੱਥੇ ਭੇਜ ਕੇ ਗ੍ਰਾਹਕ ਬਣਾ ਕੇ ਜਿਹੜਾ ਪੇਸ਼ਕਸ਼ ਕੀਤੀ ਅਤੇ ਉਸ ਤੋਂ ਬਾਅਦ ਉੱਥੇ ਜਾ ਕੇ ਰੇਡ ਮਾਰੀ। ਬਾਕੀ ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਰਾਜਵੀਰ ਸਿੰਘ ਕਾਲੀ ਨਾਲ, ਪੁੱਛਾਂਗੇ ਸਾਰਾ ਕੀ ਹੈ ਮਾਮਲਾ। ਸਭ ਤੋਂ ਪਹਿਲਾਂ ਬਾਬਾ ਜੀ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਰਾਜਵੀਰ ਸਿੰਘ ਕਾਲੀ ਜੀ, ਕਿੱਥੇ ਰੇਡ ਮਾਰੀ ਸੀ, ਕਿਸ ਤਰ੍ਹਾਂ ਤੁਹਾਨੂੰ ਇਤਲਾਹ ਮਿਲੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਲੋਕਾਂ ਦੀਆਂ ਸ਼ਿਕਾਇਤਾਂ ਤੁਹਾਨੂੰ ਕਿੰਨੇ ਕੁ ਚਿਰ ਤੋਂ ਆ ਰਹੀਆਂ ਸੀ?
ਲੋਕਾਂ ਦੀਆਂ ਸ਼ਿਕਾਇਤਾਂ ਤਾਂ ਲਗਾਤਾਰ ਮਿਲਦੀਆਂ ਰਹਿੰਦੀਆਂ ਵਾ। ਕੁਝ ਚਿਰ ਪਹਿਲਾਂ ਅਸਾਂ ਜਿਹੜਾ ਬੁਰਜ ਤੋਂ ਰਸਤਾ ਜਾਂਦਾ, ਅਕਾਲੀ ਫੂਲਾ ਸਿੰਘ ਬੁਰਜ ਤੋਂ ਸੱਚਖੰਡ ਨੂੰ ਰਸਤਾ ਜਾਂਦਾ ਵਾ, ਪਹਿਲਾਂ ਹੋਟਲਾਂ ਦੇ ਉੱਥੇ ਵੀ ਸਾਨੂੰ ਰੌਲਾ ਰੱਪਾ ਮਿਲਿਆ ਸੀ ਕਿ ਰਾਹ ਜਾਂਦੇ ਭੈਣ ਭਰਾ, ਮਾਂ ਪੁੱਤ ਜਾਂ ਹੋਰ ਕੋਈ ਰਿਸ਼ਤੇਦਾਰੀ ਹੋਣ ਡਈ ਹੋਵੇ ਤੇ ਜਾਣ ਡੇ ਹੋਣ ਤਾਂ ਇਹਨਾਂ ਦਾ ਲਾਜ਼ਮੀ ਹੋ ਜਾਂਦਾ ਵਾ ਕਿ ਆਹ ਕਮਰਾ ਲੈਣਾ, ਕਮਰਾ ਲੈਣਾ। ਉਦੋਂ ਵੀ ਅਸੀਂ ਕਾਰਵਾਈ ਕੀਤੀ ਸੀ, ਕਾਫੀ ਹੱਦ ਤੱਕ ਫਰਕ ਪਿਆ। ਹੁਣ ਫਿਰ ਨਵੀਂ ਆ ਜਿਹੜੀ ਹੁਣ ਅਸੀਂ ਕਾਰਵਾਈ ਕੀਤੀ, ਇਹਦੇ ਬਾਰੇ ਵੀ ਸਾਨੂੰ ਲੋਕਾਂ ਨੇ ਹੀ ਦੱਸਿਆ, ਸੰਗਤ ਨੇ ਹੀ ਸਾਨੂੰ ਦੱਸਿਆ ਵਾ ਵੀ ਉੱਥੇ ਆਹ ਕੁਝ ਚੱਲਦਾ ਪਿਆ ਵਾ। ਜਿਵੇਂ ਸਾਨੂੰ ਪਤਾ ਲੱਗਦਾ ਵਾ ਵੀ ਆਹ ਕੁਝ ਹੋਇਆ, ਅਸੀਂ ਆਪਣਾ ਮੁੰਡਾ ਫਿਰ ਗ੍ਰਾਹਕ ਬਾਗ ਭੇਜਿਆ। ਪਹਿਲੀ ਥਾਂ ਇੱਕ ਦੋ ਥਾਈਂ ਤਾਂ ਨਾ ਹੋਈ, ਕਹਿੰਦੇ ਸਖਤਾਈ ਕਰਕੇ ਆ ਜਾਂ ਜਿਵੇਂ ਵੀ ਕੋਲੋਂ ਬਹਾਨਾ ਲਾ ਲਿਆ। ਤੀਜੇ ਥਾਈਂ ਬਾਅਦ 'ਚ ਜਦੋਂ ਅਸੀਂ ਜਾਂਦੇ ਹਾਂ ਤੇ ਮੁੰਡਾ ਆਉਂਦਾ ਵਾ, ਉਹਦੇ ਨਾਲ ਗੱਲ ਕਰਦਾ ਵਾ ਵੀ ਸਾਨੂੰ ਰੂਮ ਚਾਹੀਦਾ ਵਾ। ਤੇ ਹੁਣ ਉਹ ਜਿਵੇਂ ਉਹ ਗੱਲ ਕਰਦਾ, ਮੇਰੇ ਕੋਲ ਸ਼ਾਰਟ ਪਿਆ, ਇੱਕ ਵੀਡੀਓ ਪਈ ਆ ਤੇ ਮੈਂ ਉਹ ਤੁਹਾਨੂੰ ਦੱਸ ਦੂੰਗਾ, ਉਹਦੇ ਵਿੱਚ ਵੇਖ ਲਿਓ ਤੁਸੀਂ, ਸੁਣ ਲਿਓ। ਉਹਦੇ ਵਿੱਚ ਪਹਿਲਾਂ ਤਾਂ ਉਹ ਗੱਲ ਕਰਦੇ ਨੇ ਕਿ ਰੂਮ ਲੈਣਾ, ਉਹ ਕਹਿੰਦਾ ਜੀ ਮਿਲ ਜੂਗਾ ਹਜ਼ਾਰ ਰੁਪਈਏ ਦਾ। ਫਿਰ ਉਹ ਆਂਦਾ ਵੀ ਦੂਸਰਾ ਲੱਗ ਜੂਗਾ ਹਿਸਾਬ ਕਿਤਾਬ ਲੱਗ ਜੂਗਾ। ਹੁਣ ਤਾਂ ਮੈਂ ਲੈ ਜਾ, ਉਹ ਭਾਸ਼ਾ ਨਹੀਂ ਯੂਜ਼ ਕਰ ਸਕਦਾ ਜਿਵੇਂ ਦੀ ਹੁੰਦੀ ਇਹਨਾਂ ਦੀ।
ਮਤਲਬ ਕਹਿ ਸਕਦੇ ਵੀ ਪੇਸ਼ਕਸ਼ ਕੀਤੀ ਗਈ ਇੱਥੇ ਵੀ ਇੱਥੇ ਤੁਹਾਨੂੰ ਲੜਕੀ ਵੀ ਮਿਲ ਸਕਦੀ ਆ, ਪੇਸ਼ਕਸ਼ ਕੀਤੀ ਗਈ ਜਿਸ ਤਰ੍ਹਾਂ ਹੋਟਲਾਂ ਵਾਲੇ ਲੜਕੇ ਜਿਹੜਾ ਕਰਦੇ ਹੁੰਦੇ ਨੇ।
ਹਾਂਜੀ ਹਾਂਜੀ, ਪੇਸ਼ ਸਾਫ ਸੁਥਰੀ ਲਫ਼ਜ਼ਾਂ 'ਚ ਕਹੀਏ ਤੇ ਦਲਪੁਣਾ ਹੋਇਆ। ਮੁੰਡਾ ਕਹਿੰਦਾ ਜੀ, ਜਦੋਂ ਜਾਣ ਲੱਗਦਾ ਵਾ, ਕਹਿੰਦਾ ਜੀ ਇੱਥੇ ਸਖਤਾਈ ਬੜੀ ਹੋਈ ਆ। ਫਿਰ ਉਹ ਵਾਪਸ ਜਾਣ ਲੱਗਦਾ, ਕਹਿੰਦਾ ਕਿੰਨੇ ਜਾਣੇ ਜੇ? ਦੋ ਜਣੇ ਜੇ। ਕਿੱਥੋਂ ਆਏ ਜੇ? ਅਸੀਂ ਨਾਲੇ ਵਾਲੀ ਸਾਈਡ ਤੋਂ ਆਏ ਆ। ਅੱਛਾ, ਜਿਵੇਂ ਉਹ ਤੁਰਨ ਲੱਗਦਾ ਵਾ, ਉਹਨਾਂ ਨੂੰ ਲੱਗਿਆ ਵੀ ਦੋ ਜਣੇ ਆ, ਆਂਦਾ ਜੀ ਹਜ਼ਾਰ ਰੁਪਈਆ ਸ਼ਾਰਟ। ਹੁਣ ਸ਼ਾਰਟ ਸ਼ਾਰਟ ਦਾ ਮਤਲਬ ਹੈ ਕੀ ਆ? ਸ਼ਾਰਟ ਦਾ ਮਤਲਬ ਤਾਂ ਵੈਸੇ ਤਾਂ ਪਟਾਕਿਆਂ ਦੇ ਸ਼ਾਰਟ ਵੀ ਕਹੇ ਜਾਂਦੇ ਨੇ ਜਾਂ ਵੀਡੀਓ ਦੇ ਸ਼ਾਰਟ ਵੀ ਆ, ਪਰ ਇਹਨਾਂ ਦੀ ਭਾਸ਼ਾ ਦੇ ਵਿੱਚ ਸ਼ਾਰਟ ਇੱਕ ਦਲਾਲਪੁਲੇ ਨੂੰ ਕਿਹਾ ਗਿਆ, ਲੜਕੀ ਦੀ ਪੇਸ਼ਕਸ਼ ਨੂੰ ਕਿਹਾ ਗਿਆ ਵਾ ਵੀ ਹਜ਼ਾਰ ਰੁਪਈਏ ਦੇ ਵਿੱਚ ਤੁਹਾਨੂੰ ਕੁੜੀ ਪੇਸ਼ ਕੀਤੀ ਜਾਏਗੀ।
ਮਤਲਬ ਕਹਿ ਸਕਦਾ ਵੀ ਪਰ ਸ਼ਾਟ ਦੇ ਹਿਸਾਬ ਨਾਲ ਪੈਸੇ ਲੈਂਦੇ ਨੇ ਲੜਕੀਆਂ ਦੇ, ਜਿੰਨੇ ਸ਼ਾਟ ਲਾਣੇ ਉਸ ਹਿਸਾਬ ਨਾਲ ਪੈਸੇ ਦੀ ਪੇਸ਼ਕਸ਼ ਕੀਤੀ ਜਾਂਦੀ ਹੈ।
ਇਹ ਨਹੀਂ ਜੀ, ਇਹਦੇ ਬਾਰੇ ਨਹੀਂ ਸਾਨੂੰ ਜਾਣਕਾਰੀ, ਸਾਨੂੰ ਤੇ ਇੰਨਾ ਕੁ ਪਤਾ ਲੱਗਾ ਵਾ ਵੀ ਹਾਂ ਉੱਥੇ ਕੁੜੀਆਂ ਸਪਲਾਈ ਹੁੰਦੀਆਂ ਵਾ। ਪਹਿਲਾਂ ਤਾਂ ਮੰਨਿਆ ਨਹੀਂ ਸੀ, ਸਾਡੇ ਕੋਲ ਦਸ ਮਿੰਟ ਤਾਂ ਸਾਡੇ ਉਹਨੇ ਪੈਰ ਨਹੀਂ ਭੁੰਜੇ ਲੱਗਣ ਦਿੱਤੇ ਵੀ ਨਹੀਂ ਐਸਾ ਤਾਂ ਕਰਦੇ ਹੀ ਕੁਛ ਨਹੀਂ ਹੈ ਜੀ, ਸਾਡੇ ਤਾਂ ਐ ਸਿਰਫ ਕਮਰੇ ਹੀ ਦਿੱਤੇ ਜਾਂਦੇ ਆ। ਜਦ ਜਦੋਂ ਉਹਦੇ ਥੋੜ੍ਹੀ ਛਤਰੌਲ ਹੋਈ ਆ, ਉਹ ਵੀਡੀਓ ਵਿੱਚ ਦੇਖਿਆ ਹੀ ਆ ਸਾਰਿਆਂ ਨੇ, ਤੇ ਫਿਰ ਉਹ ਸਾਰਾ ਕੁਝ ਬਕਿਆ। ਫਿਰ ਉਹਦਾ ਫੋਨ ਚੈੱਕ ਕਰਿਆ, ਫਿਰ ਫੋਨ ਦੇ ਵਿੱਚ ਮੁੰਡੇ ਨੂੰ ਕੁੜੀਆਂ ਦੀਆਂ ਫੋਟੋਆਂ ਸੈਂਡ ਕੀਤੀਆਂ ਹੋਈਆਂ, ਚਾਰ ਕੇ ਪੰਜ ਕੁੜੀਆਂ। ਮੈਂ ਕਿਹਾ ਇਹ ਕੌਣ ਆ? ਆਂਦਾ ਜੀ ਮੇਰੀਆਂ ਫਰੈਂਡ ਆ। ਮੈਂ ਕਿਹਾ ਤੇਰੀਆਂ ਫਰੈਂਡਾਂ ਇੱਕ ਹੋਣੀ ਚਾਹੀਦੀ, ਦੋ ਹੋਣੀ ਚਾਹੀਦੀਆਂ, ਆ ਚਾਰ ਪੰਜ ਆ। ਹਾਂਜੀ ਮੇਰੀਆਂ ਸਾਰੀਆਂ ਫਰੈਂਡਾਂ ਵਾ। ਮੈਂ ਕਿਹਾ ਚਲੋ ਠੀਕ ਹੈ, ਚਲੋ ਮੰਨ ਲਈ ਤੇਰੇ ਫਰੈਂਡ ਆ, ਤੂੰ ਬਹੁਤ ਜ਼ਿਆਦਾ ਸੋਹਣਾ ਵਾ, ਤੇਰੀਆਂ ਮੰਨ ਲੈਂਦੇ ਆ। ਉਸ ਤੋਂ ਬਾਅਦ ਸੈਕਿੰਡ ਨੰਬਰ ਚੈੱਕ ਕੀਤਾ ਵਾ, ਉਹਦੇ ਵਿੱਚ ਸਾਫ਼ ਸੁਥਰੇ ਵੌਇਸ ਮੈਸੇਜ ਆਉਣ ਡਿਆ ਵਾ, ਇਹ ਮੰਨਦੀਆਂ ਨਹੀਂ ਪਈਆਂ, ਹੋਰ ਭੇਜ। ਪੰਜ ਛੇ ਕੁੜੀਆਂ ਆਲਰੇਡੀ ਭੇਜ ਦਿੱਤੀਆਂ ਹੋਈਆਂ ਵਾ, ਹੋਰ ਦੀ ਡਿਮਾਂਡ ਹੋਣ ਡਈ ਆ।
ਕੀ ਲੱਗਦਾ ਬਾਬਾ ਜੀ, ਫੋਟੋਆਂ ਜਿਹੜੀਆਂ ਲੜਕੀ ਦੀਆਂ ਸੋਹਣੀ ਸੋਹਣੀਆਂ ਫੋਟੋਆਂ ਵਿਖਾ ਕੇ ਗਾਹਕ ਨੂੰ ਪੇਸ਼ ਕੀਤੀ ਜਾਂਦੀ ਹੈ ਵੀ ਆਹ ਫਲਾਣੀ ਉਮਰ ਦੀ ਆ, ਇੰਨੇ ਤੋਂ ਇੰਨੀ ਪਲੱਸ ਉਮਰ ਆ, ਆਹ ਸੋਹਣੀ ਕੁੜੀ ਆ, ਇਹਦਾ ਆਹ ਰੇਟ ਰੱਖਿਆ ਗਿਆ। ਕੀ ਲੱਗਦਾ ਸੋਹਣੇਪਣਾ ਵੇਖ ਕੇ, ਫੋਟੋਆਂ ਦੇ ਵੇਖ ਕੇ ਆਧਾਰ ਤੇ ਜਿਹੜਾ ਇਹਨਾਂ ਰੇਟ ਤੈਅ ਕੀਤੇ ਜਾਂਦੇ ਨੇ?
ਹੋ ਸਕਦਾ ਵਾ, ਅਸੀਂ ਹੁਣ ਆਏ ਸਾਨੂੰ ਇੰਨੇ ਬਾਰੇ ਤਾਂ ਹੈ ਨਹੀਂ ਹੈ, ਸਾਨੂੰ ਤਾਂ ਸਾਫ਼ ਸੁਥਰਾ ਪਤਾ ਸੀ ਵੀ ਕਿ ਹਾਂ ਇੱਥੇ ਉਰੇ ਧੰਦਾ ਹੁੰਦਾ ਵਾ। ਅਜੇ ਤਾਂ ਕੁਝ ਹੋਟਲ ਇਹੋ ਜਿਹੇ ਨੇ ਜਿੱਥੇ ਸ਼ਰਾਬ ਵੀ ਪਿਆਈ ਜਾਂਦੀ ਆ, ਸ਼ਰਾਬ ਸਰਵ ਹੁੰਦੀ ਆ, ਜਿਹੜੇ ਉੱਥੋਂ ਦੇ ਵੇਟਰ ਆ ਆਪ ਸ਼ਰਾਬ ਸਰਵ ਕਰਦੇ ਨੇ। ਸਾਡੇ ਕੋਲ ਜਾਣ ਸਬੂਤ ਨੇ, ਅਸੀਂ ਸਬੂਤਾਂ ਤਹਿਤ ਗੱਲ ਕਰਦੇ ਹਾਂ ਜੀ। ਚੀਜ਼ ਸ਼ਰਾਬ, ਨਸ਼ਾ, ਜਿਹੜਾ ਚਿੱਟਾ ਤੇ ਕੁੜੀਆਂ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਵਾ ਕਿ ਆਮ ਹੀ ਹੁਣ ਹੋ ਗਿਆ ਵਾ ਇੱਥੇ ਲਾਗੇ ਲਾਗੇ। ਪਰ ਵੱਡੀ ਹੈਰਾਨ ਦੀ ਗੱਲ ਆ, ਪ੍ਰਸ਼ਾਸਨ ਕਹਿੰਦਾ ਜੀ ਸਾਨੂੰ ਨੌਲੇਜ ਨਹੀਂ ਗੀ, ਸਾਨੂੰ ਜਾਣਕਾਰੀ ਨਹੀਂ ਆ। ਅਸੀਂ ਆਮ ਇਨਸਾਨ ਹੋ ਕੇ ਜਾਂ ਤੁਸੀਂ ਹੋ ਕੇ ਸਾਨੂੰ ਨੌਲੇਜ ਹੋ ਸਕਦੀ ਆ ਕਿ ਫਲਾਣੀ ਜਗ੍ਹਾ ਤੇ ਆਹ ਹੋਟਲਾਂ ਜਗ੍ਹਾ ਧੰਦਾ ਹੋਣ ਡਿਆ ਵਾ। ਤੇ ਕੀ ਗੱਲ, ਇਹਨਾਂ ਕੋਲ ਐਡਾ ਤਗੜਾ ਸਿਸਟਮ ਆ, ਇੰਨਾ ਪ੍ਰਸ਼ਾਸਨ ਆ ਕੰਮ ਕਰਨ ਡਿਆ, ਇੰਨੇ ਬੰਦੇ ਨੇ ਇਹਨਾਂ ਦੇ ਥੱਲੇ ਕੰਮ ਕਰਨ ਡਿਆ, ਇਹਨਾਂ ਨੂੰ ਪਤਾ ਹੀ ਨਹੀਂ ਆ।
ਪੁਲਿਸ ਆਏ ਦਿਨ ਰੇਡ ਮਾਰਦੀ ਆ, ਉੱਥੋਂ ਮੁੰਡੇ ਕੁੜੀਆਂ ਬਰਾਮਦ ਕਰਦੀ ਆ ਹੋਟਲਾਂ ਵਿੱਚੋਂ, ਪਰ ਇਹ ਜਿਹੜਾ ਧੰਦੇ ਦਾ ਕੰਮ ਹਜੇ ਵੀ ਨਹੀਂ ਬੰਦ ਹੋ ਰਿਹਾ। ਤੁਹਾਨੂੰ ਇਤਲਾਹ ਮਿਲ ਜਾਂਦੀ ਆ, ਆਮ ਲੋਕਾਂ ਨੂੰ ਇਤਲਾਹ ਮਿਲ ਜਾਂਦੀ ਆ, ਤੇ ਪਰ ਪ੍ਰਸ਼ਾਸਨ ਫਿਰ ਵੀ ਇਸ ਤੋਂ ਜਿਹੜਾ ਹੋਰ ਜਿਹੜਾ ਕਿ ਦੂਰ ਜਾ ਰਿਹਾ ਹੈ।
ਸਾਰਾ ਕੁਝ ਪਤਾ ਹੁੰਦਾ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਅੰਨਾ ਨਹੀਂ ਬੈਠਾ ਹੁੰਦਾ। ਜੇ ਉਹ ਇੱਕ WhatsApp ਕਾਲ ਜਾਂ ਦੂਸਰੀਆਂ ਕਾਲਾਂ ਦੀ ਰਿਕਾਰਡਿੰਗ ਕਢਾ ਸਕਦੇ ਨੇ, ਤਾਂ ਕੀ ਗੱਲ ਪ੍ਰਸ਼ਾਸਨ ਨੂੰ ਇਹ ਨਹੀਂ ਪਤਾ ਲੱਗਣ ਡਿਆ ਸਾਡੇ ਸ਼ਹਿਰ ਦੇ ਵਿੱਚ ਕੀ ਹੋਣ ਡਿਆ ਵਾ? ਸਾਡੀਆਂ ਜਦੋਂ ਬਰੀਫਿੰਗ ਹੁੰਦੀਆਂ ਵਾ, ਸਾਨੂੰ ਲੈ ਕੇ ਜਾਂਦੇ ਨੇ, ਜਦੋਂ ਸਾਨੂੰ ਹਫ਼ਤੇ ਹਫ਼ਤੇ ਵਾਰੀ ਜਾਂ ਮਹੀਨਾ ਵਾਰੀ ਬੁਲਾਉਂਦੇ ਨੇ ਪੁਲਿਸ ਵਾਲੇ, ਤੇ ਉਹਨਾਂ 'ਚ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ। ਸਾਨੂੰ ਸਵਾਲ ਕਰਦੇ ਨੇ ਕਿ ਤੁਸੀਂ ਆਪ ਕਾਰਵਾਈ ਕਰਦੇ ਜੇ, ਸਾਨੂੰ ਦੱਸਿਆ ਕਰੋ। ਕੀ ਗੱਲ ਅਸੀਂ ਇਹਨਾਂ ਨੂੰ ਦੱਸਦੇ ਨਹੀਂ ਆ? ਆਲਰੇਡੀ ਦੱਸਿਆ ਹੁੰਦਾ ਇਹਨਾਂ ਨੂੰ, ਪਰ ਫਿਰ ਵੀ ਕਾਰਵਾਈ ਨਹੀਂ ਹੁੰਦੀ। ਚਲੋ ਹੁਣ ਹੀ ਅਸੀਂ ਕਾਰਵਾਈ ਕੀਤੀ, ਇਸ ਤੋਂ ਬਾਅਦ ਵੇਖ ਲੈਂਦੇ ਕਿੰਨੇ ਕੁ ਰੁਕਣਗੇ। ਛੇ ਮਹੀਨੇ ਟੱਪਣ ਦੀ ਦੇਰ ਆ, ਫਿਰ ਉਹ ਕੁਝ ਹੀ ਹੋਣਾ ਜੇ। ਅਸਲ 'ਚ ਮੇਰੇ ਖਿਆਲ ਨਾਲ ਨਾ ਇਹਨਾਂ ਨੂੰ ਗੁਰੂ ਦਾ ਭੈ ਹੀ ਮੁੱਕ ਗਿਆ ਵਾ। ਉਹਨਾਂ ਵਾਸਤੇ ਤਾਂ ਇੱਕ ਇਮਾਰਤ ਰਹਿ ਗਈ ਹੋਈ ਆ, ਤਾਂ ਹੀ ਉਹਨਾਂ ਨੇ ਉਹਨਾਂ ਨੂੰ ਕੋਈ ਲੱਗਦਾ ਹੀ ਨਹੀਂ ਆ ਵੀ ਹਾਂ ਇੱਥੇ ਬੰਦ ਹੋਣਾ ਚਾਹੀਦਾ ਵਾ, ਜਾਂ ਉਹ ਸੁੱਤਾ ਪਿਆ ਵਾ ਪ੍ਰਸ਼ਾਸਨ, ਕੁੰਭਕਰਨ ਦੀ ਨੀਂਦ ਸੁੱਤਾ ਪਿਆ ਵਾ। ਇੱਥੋਂ ਤੱਕ ਕਿ ਐਸਜੀਪੀਸੀ ਨੂੰ ਨਹੀਂ ਪਤਾ ਭਲਾ ਹੁਣ ਆਹ ਕਾਰਵਾਈ ਹੋ ਗਈ ਆ, ਕੀ ਗੱਲ ਐਸਜੀਪੀਸੀ ਕੋਈ ਕਾਰਵਾਈ ਨਹੀਂ ਕਰ ਸਕਦੀ? ਕੀ ਆਪਣਾ ਇਹ ਇਸ ਤਰ੍ਹਾਂ ਦਾ ਇੱਕ ਸਟਰਕਚਰ ਨਹੀਂ ਤਿਆਰ ਕਰ ਸਕਦੀ ਕਿ ਤੁਹਾਨੂੰ ਬਾਹਰ ਹੋਟਲ 'ਚ ਕਮਰਾ ਲੈਣ ਦੀ ਜ਼ਰੂਰਤ ਹੀ ਨਾ ਪਵੇ, ਕਿ ਤੁਹਾਡੇ ਕੋਲ ਹੀ ਇਸ ਤਰ੍ਹਾਂ ਦੇ ਹੋਟਲ ਹੋਣੇ ਚਾਹੀਦੇ ਜਾਂ ਸਰਾਵਾਂ ਹੋਣੀਆਂ ਚਾਹੀਦੀਆਂ, ਸਿੱਧੀ ਸੰਗਤ ਤੁਹਾਡੇ ਨਾਲ ਅਪਰੋਚ ਕਰੇ? ਪਰ ਚਾਹੁੰਦੇ ਹੀ ਨਹੀਂ ਹੈ, ਸਾਡਾ ਸਿਸਟਮ ਹੀ ਨਹੀਂ ਚਾਹੁਣ ਡਿਆ ਵੀ ਇਹ ਗੰਦ ਮੁੱਕੇ।
ਪਰ ਕੀ ਲੱਗਦਾ ਨਹੀਂ ਜਿਵੇਂ ਐਸਜੀਪੀਸੀ ਕੋਈ ਟਾਸਕ ਫੋਰਸ ਹੁੰਦੀ ਆ, ਅ, ਪੁਲਿਸ ਕੋ ਵੀ ਸਿਵਲ 'ਚ ਜਿਹੜੇ ਪੁਲਿਸ ਵਾਲੇ ਹੁੰਦੇ ਨੇ, ਸਿਵਲ 'ਚ ਅਸੀਂ ਤੁਰ ਫਿਰ ਸਕਦੇ ਆ। ਕਹਿੰਦੇ ਪੁਲਿਸ ਦੀ ਅੱਖ ਜਿਹੜੀ ਹੈ ਬਾਜ ਵਰਗੀ ਹੁੰਦੀ ਆ, ਦੂਰੋਂ ਪਛਾਣ ਜਾਂਦੇ ਨੇ ਵੀ ਇਹ ਬੰਦਾ ਕਿੱਦਾਂ ਦਾ ਵਾ, ਕਿੱਦਾਂ ਦਾ ਨਹੀਂ ਹੈਗਾ, ਇਹਦਾ ਕਿਰਦਾਰ ਆ। ਕੀ ਲੱਗਦਾ ਨਹੀਂ ਇਹ ਜਿਹੜੇ ਦੱਲੇ ਤੁਰੇ ਫਿਰਦੇ ਨੇ, ਇਹ ਕਿੱਦਾਂ ਕਹਿੰਦੇ ਫੜੇ ਜਾ ਸਕਦੇ ਜੇ ਪੁਲਿਸ ਆਪਣਾ ਜਾਲ ਵਿਛਾਵੇ ਤੇ?
ਹੈਗੀ ਆ ਪੁਲਿਸ ਦੀ ਬਾਜ ਵਰਗੀ ਆਖਿਆ, ਪਰ ਉਹ ਹੈ ਕਿੰਨਾ ਵਾਸਤੇ ਆ? ਉਹ ਇਹਨਾਂ ਨੂੰ ਇਹ ਨਹੀਂ ਪਤਾ ਲੱਗਣ ਡਿਆ, ਉਹ ਸਿਰਫ ਸਾਡੇ ਵਾਸਤੇ ਆ ਜਾਂ ਜਿਹੜੇ ਕਾਰਵਾਈਆਂ ਕਰਦੇ ਉਹਨਾਂ ਵਾਸਤੇ ਆ। ਨਸ਼ੇ ਵਾਸਤੇ ਇਹਨਾਂ ਦੀ ਕੋਈ ਅੱਖ ਨਹੀਂ, ਉਹ ਕੰਮ ਕਰਨੀ ਉਹ ਨਾਲ ਹੀ ਸੌਂ ਜਾਂਦੀ ਆ। ਆ ਦਲਾਲਪਣੇ ਵਾਸਤੇ ਉਹ ਅੱਖ ਖੁੱਲ੍ਹਦੀ ਵੀ ਨਹੀਂ ਪਈ। ਨਸ਼ਾ ਕਿੱਥੇ ਕਿੱਥੇ ਸੱਚਖੰਡ ਲਾਗੇ ਵਿਕਣ ਡਿਆ ਵਾ, ਸਾਨੂੰ ਪਤਾ ਵਾ, ਪਰ ਇਹਨਾਂ ਨੂੰ ਨਹੀਂ ਪਤਾ। ਸਾਰਾ ਕੁਝ ਪਤਾ ਵਾ, ਪਰ ਕਰਨਾ ਨਹੀਂ ਨਾ। ਸਾਨੂੰ ਜਦੋਂ ਬੁਲਾ ਲੈਂਦੇ ਨੇ, ਐ ਜੀ ਇਹਨਾਂ ਨੂੰ ਦੱਸੀ ਨਾ ਫਲਾਣੀ ਜਗ੍ਹਾ, ਅੱਛਾ ਜੀ ਸਾਨੂੰ ਤੇ ਪਤਾ ਹੀ ਨਹੀਂ ਆ ਜੀ। ਸ਼ਹਿਰ ਦੇ ਵਿੱਚ ਤੁਹਾਡੀਆਂ ਥਾਂ ਥਾਂ ਤੇ ਪੋਸਟਾਂ ਹੋਣ, ਥਾਂ ਥਾਂ ਤੇ ਤੁਹਾਡੇ ਬੰਦੇ ਹੋਣ ਤੇ ਤੁਹਾਨੂੰ ਪਤਾ ਹੀ ਨਾ ਹੋਵੇ। ਸਾਨੂੰ ਇੱਕ ਆਮ ਬੰਦੇ ਨੂੰ ਹੋ ਕੇ ਜਾਣਕਾਰੀ ਮਿਲ ਸਕਦੀ ਪਈ ਆ ਤੇ ਤੁਹਾਡੇ ਕੋਲ ਕੋਈ ਜਾਣਕਾਰੀ ਨਹੀਂ ਗੀ, ਪਰ ਇਹ ਕਰਨਾ ਨਹੀਂ ਨਾ ਚਾਹੁੰਦੇ। ਵੱਡੀ ਗੱਲ ਇਹ ਆ।
ਤੇ ਖਾਸ ਕਰਕੇ ਬਾਬਾ ਇਹ ਵੀ ਗੱਲ ਵੇਖਣ ਨੂੰ ਮਿਲਦੀ ਹੈ ਵੀ ਜਿਹੜਾ ਗਾਹਕ ਕਿਤੋਂ ਬਾਹਰੋਂ ਆਉਂਦਾ ਉਹਨੂੰ ਜ਼ਿਆਦਾ ਰੈਫਰੈਂਸ ਦਿੱਤੀ ਜਾਂਦੀ ਹੈ, ਨਾ ਕਿ ਲੋਕਲ ਬੰਦੇ ਨੂੰ ਚੀਜ਼। ਇਹ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ।
ਬਿਲਕੁਲ ਆ ਜੀ, ਜਿਸ ਤਰ੍ਹਾਂ ਮੰਨ ਲਓ ਹੁਣ ਪੰਜਾਬ ਤੋਂ ਬਾਹਰ ਆ ਜਾਂ ਆਧਾਰ ਕਾਰਡ ਆ, ਇੱਕ ਫੋਰ ਐਗਜ਼ਾਮਪਲ ਆ, ਇੱਕ ਆਧਾਰ ਕਾਰਡ ਤੁਸੀਂ ਕਿਸੇ ਦਾ ਵੀ ਐਡਿਟ ਕਰਕੇ ਲੈ ਜਾਓ, ਮੁੰਡਾ ਨਾਲੇ ਦਾ ਲੈ ਆਓ ਜਾਂ ਕਿਤੇ ਦਾ ਵੀ ਲੈ ਆਓ, ਤੁਸੀਂ ਜਾ ਕੇ ਆਧਾਰ ਕਾਰਡ ਵਿਖਾਓਗੇ, ਤੁਹਾਨੂੰ ਕੋਈ ਪੁੱਛਗਿੱਛ ਨਹੀਂ ਹੋਣੀ, ਕਿੱਥੋਂ ਆਏ ਜੇ, ਕੀ ਆ ਕੀ ਨਹੀਂ। ਸਾਡੇ ਕਾਨੂੰਨ ਹੀ ਬੜੇ ਗੰਦੇ ਨੇ ਕਿ ਉਹਨਾਂ ਨੇ ਇੱਕ ਸੁਪਰੀਮ ਕੋਰਟ ਤੋਂ ਲਾਅ ਪਾਸ ਹੋ ਗਿਆ ਕਿ ਕੁੜੀ ਮੁੰਡਾ ਜੇ ਨਾਬਾਲਗ ਤੋਂ ਉੱਪਰ ਆ ਉਮਰ ਇਹਨਾਂ ਦੀ ਤਾਂ ਕੁਝ ਵੀ ਕਰ ਸਕਦੇ ਨੇ ਆਪਣੇ ਇੰਜੋਇਮੈਂਟ ਦੇ ਹਿਸਾਬ ਨਾਲ। ਪਰ ਇਹਨਾਂ ਨੂੰ ਇੱਕ ਦਾਇਰਾ ਵੇਖਣਾ ਪੈਣਾ ਵਾ ਵੀ ਅਸੀਂ ਕਿਸ ਦਾਇਰੇ ਦੇ ਵਿੱਚ ਖਲੋਤੇ ਆ। ਸਾਡਾ ਧਾਰਮਿਕ ਸਥਾਨ, ਇਹ ਇਕੱਲੇ ਸੱਚਖੰਡ ਦੀ ਨਹੀਂ ਗੱਲ ਹੈਗੀ, ਇਹ ਮੰਦਿਰ ਦੀ ਵੀ ਗੱਲ ਹੋ ਸਕਦੀ ਹੈ, ਇਹ ਚਰਚ ਦੀ ਵੀ ਗੱਲ ਹੋ ਸਕਦੀ ਆ, ਇਹ ਇੱਕ ਧਰਮ ਦੀ ਨਹੀਂ ਗੱਲ, ਇਹ ਸਾਰੇ ਧਰਮਾਂ ਤੇ ਹੀ ਲਾਗੂ ਹੋਣ ਡਿਆ ਵਾ। ਸਾਨੂੰ ਇੱਕ ਦਾਇਰਾ ਵੇਖਣਾ ਪੈਣਾ ਵਾ। ਇਹ ਨਹੀਂ ਆ ਕਿ ਹਾਂ ਵੀ ਅਸੀਂ ਤੇ ਜਿੱਥੇ ਗਏ ਤਾਂ ਉੱਥੇ ਬਸ ਆਪਣਾ ਨਾਚ ਨਚਾਉਣਾ ਗੰਦਾ ਸ਼ੁਰੂ ਕਰ ਦਿੱਤਾ। ਪਰ ਮੈਂ ਸੋਚਦਾ ਵਾਂ ਕਿ ਜੇ ਪ੍ਰਸ਼ਾਸਨ ਕੋਲ ਨਹੀਂ ਨਾ ਕੁਝ ਹੁੰਦਾ, ਸਾਨੂੰ ਸਿਰਫ ਇੱਕ ਹੀ ਕਹਿ ਦੇਣ, ਸਾਨੂੰ ਖੁੱਲ੍ਹ ਦੇ ਦੇਣ, ਇੱਕ ਘੰਟੇ ਦੇ ਅੰਦਰ ਅੰਦਰ, ਇੱਕ ਘੰਟੇ ਦੇ ਅੰਦਰ ਅੰਦਰ ਇਹ ਗੰਦ ਨਾ ਮੁਕਾ ਦਈਏ, ਸਾਨੂੰ ਨੀਵੇਂ ਬਹਾ ਦਿਓ।
ਮੈਨੂੰ ਇਹ ਦੱਸੋ ਵੀ ਜਿਹੜੀ ਤੁਹਾਡੀ ਵੱਲੋਂ ਜਿਹੜੀ ਉਸ ਨੌਜਵਾਨ ਦੀ ਛਿੱਤਰ ਪਰੇਡ ਕੀਤੀ ਗਈ ਸੀ, ਰਾਤ ਕਿੰਨੇ ਵਜੇ ਦਾ ਵਾਕਿਆ ਸੀ ਜਿਹੜਾ ਤੁਸੀਂ ਉੱਥੇ ਜਾ ਕੇ ਰੇਡ ਮਾਰੀ ਆ, ਮੌਕੇ ਤੇ ਚੀਜ਼ਾਂ ਬਰਾਮਦ ਹੋਈਆਂ, ਸਾਰਾ ਕੈਂਪ ਤੁਹਾਡੇ ਵੱਲੋਂ ਪ੍ਰੀ ਪਲਾਨ ਕੀਤਾ ਗਿਆ ਸੀ? ਕੀ ਲੱਗਦਾ ਤੁਹਾਡੇ ਜਿਹੜੇ ਇਸ ਕਾਰਵਾਈ ਦੇ ਨਾਲ ਬਾਕੀ ਜਿਹੜੇ ਹੋਰ ਦਲਾਲ ਸੀ ਉਹ ਵੀ ਕਿਤੇ ਖਿੱਲਰ ਖੁੱਲਰ ਗਏ ਹੋਣੇ, ਉਹਨਾਂ ਡਰ ਪੈ ਗਿਆ ਹੋਊਗਾ ਵੀ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਦਾ ਇੱਥੇ ਜਿਹੜਾ ਛਾਪਾ ਪੈ ਗਿਆ ਉਹਨਾਂ ਵਿੱਚ?
ਜੀ ਬਿਲਕੁਲ, ਇਹ ਪੈਂਦਾ ਜੀ, ਕੋਈ ਨਾ ਕੁਝ ਤਾਂ ਅਸਰ ਹੁੰਦਾ ਹੀ ਆ, ਬਹੁਤਾ ਨਹੀਂ ਥੋੜ੍ਹਾ ਤਾਂ ਹੋਊਗਾ ਹੀ, ਭਾਵੇਂ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਚਾਰ ਪੰਜ ਮਹੀਨੇ ਸੌਖੇ ਤਾਂ ਲੰਘਣਗੇ ਸੰਗਤ ਦੇ, ਕਿ ਜਿਹੜੇ ਸਿੱਧੇ ਹੀ ਆ ਕੇ ਕਮਰਾ ਲੈਣਾ ਕਮਰਾ ਲੈਣਾ ਕਰਕੇ ਤੰਗ ਕਰਦੇ ਸੀ, ਉਹ ਠੱਲ ਪੈ ਜਾਂਦੀ ਹੈ ਕਿਤੇ ਨਾ ਕਿਤੇ ਆ ਕੇ। ਪਰ ਮੈਂ ਸੱਚ ਇੱਕ ਮੈਨੂੰ ਗੱਲ ਚੇਤੇ ਆ ਗਈ, ਮੈਂ ਜਵਾਬ ਉਹਨਾਂ ਨੂੰ ਵੀ ਦੇਣਾ ਚਾਹੁੰਦਾ ਵਾਂ। ਮੇਰੀ ਇੰਸਟਾ ਦੀ ਆਈਡੀ ਦੇ ਉੱਤੇ ਰੀਲ ਪਈ ਸੀ, ਹੁਣ ਮੇਰੇ ਮੂੰਹ ਚੋਂ ਜੋ ਉੱਥੇ ਵਾਕਿਆ ਹੋਇਆ, ਮੇਰੇ ਮੂੰਹ ਚੋਂ ਅਪਸ਼ਬਦ ਨਿਕਲੇ, ਗਾਲਾਂ ਨਿਕਲੀਆਂ। ਮੈਨੂੰ ਕਈ ਜਾਣੇ ਕਹਿੰਦੇ ਕਿ ਨਿਹੰਗ ਸਿੰਘਾਂ ਨੂੰ ਪਹਿਲਾਂ ਆਪਣੀ ਬੋਲੀ ਸੁਧਾਰਨੀ ਚਾਹੀਦੀ ਆ, ਫਿਰ ਕਾਰਵਾਈ ਕਰਨੀ ਚਾਹੀਦੀ। ਮੈਂ ਉਹਨਾਂ ਨੂੰ ਜਵਾਬ ਦੇਣਾ ਚਾਹੁੰਦਾ, ਤੇਰਾਂ ਤੋਂ ਚੌਦਾਂ ਸਾਲ ਤੱਕ ਦੀਆਂ ਕੁੜੀਆਂ ਸ਼ਰੇਆਮ ਉੱਥੇ ਮੈਂ ਤੁਰੀਆਂ ਫਿਰਦੀਆਂ ਵੇਖਦੀਆਂ, ਕੀ ਕਰਨ ਦੇ ਨੇ ਧੰਦਾ। ਰਾਤ ਦਾ ਸਮਾਂ ਕਿੰਨਾ ਹੁੰਦਾ ਜੀ? ਡੇਢ ਤੋਂ ਲੈ ਕੇ ਤਿੰਨ ਵਜੇ ਤੱਕ ਦਾ।
ਹੁਣ ਜਦੋਂ ਸਾਡੇ ਸਾਹਮਣੇ ਆ ਨਿੱਕੀਆਂ ਨਿੱਕੀਆਂ ਬੱਚਾ ਧੰਦਾ ਕਰਦੀਆਂ ਨਜ਼ਰ ਆਉਂਦੀਆਂ, ਅਸੀਂ ਉਹਨਾਂ ਨੂੰ ਜਾ ਕੇ ਕੀ ਕਹੀਏ? ਵੀਰ ਜੀ ਤੁਸੀਂ ਆਹ ਕਰਨ ਡਏ ਜੇ, ਵੀਰ ਜੀ ਤੁਸੀਂ ਬੜਾ ਮਾੜਾ ਕਰਦੇ ਪਏ ਜੇ, ਕੀ ਕਹੀਏ ਫਿਰ ਉਹਨਾਂ ਨੂੰ? ਲਾਜ਼ਮੀ ਆ ਸਾਡਾ ਪਾਰਾ ਹਾਈ ਹੋਣਾ, ਅਸੀਂ ਗਾਲ ਹੀ ਕੱਢ ਕੇ ਗੱਲ ਕਰਾਂਗੇ। ਹੁਣ ਜੇ ਤੁਹਾਡੀ ਹੀ ਕੋਈ ਧੀ ਭੈਣ ਆ ਕੇ ਉਸ ਹੋਟਲ ਦੇ ਵਿੱਚ ਫੜੀ ਜਾਵੇ ਤਾਂ ਤੁਸੀਂ ਉਹਨੂੰ ਅੱਗੋਂ ਵੀਰ ਜੀ ਵੀਰ ਜੀ ਕਹੋਗੇ? ਬੜੀ ਸੋਚਣ ਤੇ ਸਮਝਣ ਵਾਲੀ ਗੱਲ ਆ। ਸਾਨੂੰ ਸਵਾਲ ਕਰਨ ਦੀ ਬਜਾਏ ਤੁਸੀਂ ਉਹਨਾਂ ਲੋਕਾਂ ਨੂੰ ਸਵਾਲ ਕਰੋ ਕਿ ਤੁਸੀਂ ਆਹ ਗੰਦ ਕਰਨ ਕਿਉਂ ਡਏ ਜੇ, ਇਹ ਕਿਉਂ ਪੈਣ ਡਿਆ ਗੰਦ, ਜਾਂ ਪ੍ਰਸ਼ਾਸਨ ਨੂੰ ਪੁੱਛੋ ਤੇ ਉਹਨਾਂ ਨੂੰ ਸਵਾਲ ਕਰੋ। ਉਹਨਾਂ ਦਾ ਕੰਮ ਸਹੀ ਹੋਵੇ ਤੇ ਅਸੀਂ ਜਾਈਏ ਨਾ, ਅਸੀਂ ਗੰਦ ਬਕੀਏ ਹੀ ਨਾ, ਨਾ ਅਸੀਂ ਡਾਂਗ ਪਰੇਡ ਕਰੀਏ। ਸਾਨੂੰ ਕੋਈ ਚਾਅ ਚੜਿਆ ਵਾ? ਅਸੀਂ ਆਪਣਾ ਕੰਮ ਛੱਡ ਕੇ, ਸਾਰੇ ਅਸੀਂ ਸਿੰਘ ਕਿਰਤੀ ਆ, ਅਸੀਂ ਆਪਦਾ ਕੰਮ ਛੱਡ ਕੇ ਕਾਰਵਾਈਆਂ ਕਰਦੇ ਫਿਰਦੇ ਆ। ਸਾਡੇ ਕੋਲ ਦਿਮਾਗ 'ਚ ਨੁਕਸ ਥੋੜੀ ਪਿਆ ਵਾ। ਜੇ ਇਹ ਆਪਣਾ ਕੰਮ ਸਹੀ ਕਰਨ, ਸਾਨੂੰ ਕੀ ਲੋੜ ਪਈ ਹੈ ਕੰਮ ਕਰਨ ਦੀ, ਸਾਨੂੰ ਕੀ ਲੋੜ ਪਈ ਗੰਦ ਪਾਉਣ ਦੀ, ਫਿਰ ਇਸ ਤਰ੍ਹਾਂ ਗਾਲਾਂ ਬਕਣ ਦੀ? ਜ਼ਿੰਮੇਵਾਰੀ ਸਾਰਿਆਂ ਦੀ ਬਣਦੀ ਆ, ਸਾਡੀ ਇਕੱਲਿਆਂ ਦੀ ਨਹੀਂ। ਸਾਡਾ ਸਾਡਾ ਨਹੀਂ ਉਹ ਇਕੱਲਿਆਂ ਦਾ ਪਿਓ ਆ, ਉਹ ਸਾਰਿਆਂ ਦਾ ਪਿਓ ਆ, ਤੁਹਾਡਾ ਵੀ ਆ, ਹੋਰ ਜਿਹੜੇ ਆਉਂਦੇ ਨੇ ਦਰਸ਼ਨ ਮੇਲੇ ਕਰਨ ਉਹਨਾਂ ਦਾ ਵੀ ਪਿਓ ਆ। ਸਾਰਿਆਂ ਦਾ ਫਰਜ਼ ਬਣਦਾ ਵਾ ਕਿ ਅਸੀਂ ਆਪਣਾ ਫਰਜ਼ ਸਮਝਦੇ ਹੋਏ ਉਹਦੀ ਪਵਿੱਤਰਤਾ ਨੂੰ ਬਰਕਰਾਰ ਰੱਖਿਆ ਜਾਵੇ, ਨਾ ਕਿ ਉੱਥੇ ਗੰਦ ਪੈਣ ਦਿੱਤਾ ਜਾਵੇ।
ਅਸੀਂ ਦੇਖਿਆ ਬਾਬਾ, ਇੱਕ ਬੰਨੇ ਅਸੀਂ ਕਹਿੰਦੇ ਆ ਵੀ ਹਰਿਮੰਦਰ ਸਾਹਿਬ ਦੇ ਨੇੜੇ ਨੇੜੇ ਕਦੀ ਉੱਥੇ ਕੋਈ ਮੀਟ ਜਾਂ ਸ਼ਰਾਬ ਦੀ ਦੁਕਾਨ ਨਹੀਂ ਹੋਣੀ ਚਾਹੀਦੀ, ਪਰ ਅਸੀਂ ਦੇਖਿਆ ਜਿਵੇਂ ਤੁਸੀਂ ਜਾ ਰਹੇ ਹੋ ਇੱਕ ਵੀਡੀਓ ਵਿੱਚ ਗੁਰਦੁਆਰਾ ਸਾਹਿਬ ਹੀ ਆ ਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਬਿਲਕੁਲ ਕੰਧ ਸਾਂਝੀ ਆ, ਹੋਟਲ ਆ, ਉੱਥੇ ਗਲਤ ਕੰਮ ਚੱਲਦਾ। ਇਹ ਕਿੰਨਾ ਕੁ ਜਾਇਜ਼ ਆ? ਜੇਕਰ ਅਸੀਂ ਮੀਟ ਸ਼ਰਾਬ ਨੂੰ ਮਨਾ ਕਰ ਸਕਦੇ ਆ ਤੇ ਜਿਹੜਾ ਧੰਦਾ ਚੱਲਦਾ ਗਲਤ ਕੰਮ ਹੁੰਦਾ, ਇਹਨੂੰ ਨਹੀਂ ਮਨਾ ਕਰ ਸਕਦੇ ਚੀਜ਼ ਨੂੰ ਲੈ ਕੇ?
ਬਿਲਕੁਲ ਕਰ ਸਕਦੇ ਆ, ਪਰ ਜਦੋਂ ਮੋਟੀਆਂ ਤਹਿਆਂ ਆਉਂਦੀਆਂ ਹੁਣ ਮਾਇਆ ਦੀਆਂ, ਫਿਰ ਕੌਣ ਮਨਾ ਕਰਦਾ ਵਾ? ਫਿਰ ਤਾਂ ਸਾਫ਼ ਸੁਥਰਾ ਕਿਹਾ ਜਾ ਸਕਦਾ ਜਾਂ ਤਾਂ ਪੈਸਾ ਚੜਦਾ ਹੋਊਗਾ ਜਾਂ ਜਿਹੜੇ ਕਰਵਾ ਰਹੇ ਨੇ ਉਹਨਾਂ ਨੂੰ ਵੀ ਪੈਸਾ ਜਾਣ ਡਿਆ ਹੋਊਗਾ, ਤਾਂ ਹੀ ਉਹਨਾਂ ਦਾ ਦਿਲ ਨਹੀਂ ਕਰਦਾ ਹੋਏਗਾ ਬੰਦ ਕਰਨ ਨੂੰ। ਕਿਉਂਕਿ ਘੰਟੇ ਦੇ ਵਿੱਚ ਜਿਹਨੂੰ ਹਜ਼ਾਰ ਰੁਪਈਆ ਆਉਣ ਡਿਆ ਵਾ, ਉਹਨੂੰ ਕੀ ਲੋੜ ਪਈ ਬੰਦ ਕਰਨ ਦੀ, ਜਾਂ ਉਹਨੂੰ ਕੀ ਲੋੜ ਪਈ ਸਹੀ ਕੰਮ ਕਰਨ ਦੀ? ਇੱਕ ਜਾ ਕਿ ਬਾਰਾਂ ਘੰਟੇ ਜਾਂ ਚੌਵੀ ਘੰਟੇ ਲਾ ਕੇ ਹਜ਼ਾਰ ਰੁਪਈਆ ਆਉਣਾ, ਕਿ ਜਾਂ ਇੱਕ ਘੰਟੇ ਬਾਅਦ ਹੀ ਹਜ਼ਾਰ ਰੁਪਈਆ ਆਉਣ ਡਿਆ ਵਾ, ਉਹਨਾਂ ਨੂੰ ਕੀ ਲੋੜ ਪਈ ਆ? ਸਾਰੇ ਥਾਈਂ ਤਾਂ ਪੈਸਾ ਚੱਲਣ ਡਿਆ ਵਾ, ਉਹਨਾਂ ਨੂੰ ਲੋੜ ਹੀ ਨਹੀਂ ਬੰਦ ਕਰਨ ਦੀ।
ਤੇ ਮੈਨੂੰ ਇਸ ਮੇਰਾ ਲਾਸਟ ਸਵਾਲ ਬਾਬਾ ਜੀ, ਜਿਹੜਾ ਕੰਮ ਤੁਸੀਂ ਕੀਤਾ ਵਾ ਉਸ ਦਿਨ ਜਿਹੜਾ ਪਹਿਰਾ ਲਾਇਆ ਸੀ, ਉਹ ਜਿਹੜਾ ਨੌਜਵਾਨ ਜਿਹੜਾ ਫੜਿਆ ਗਿਆ ਮੌਕੇ ਤੇ, ਉੱਤੇ ਕੋਈ ਕਾਰਵਾਈ ਹੋਈ ਹੈ ਪੁਲਿਸ ਵੱਲੋਂ ਕਿ ਜਾਂ ਉਹਨੂੰ ਛੱਡ ਦਿੱਤਾ ਗਿਆ ਵਾ?
ਅਸੀਂ ਉਸੇ ਸਾਡੇ ਸਾਡੇ ਨਾਲ ਇੱਕ ਨਜ਼ਦੀਕੀ ਦੋਸਤ ਆ, ਅਸੀਂ ਉਹਨੂੰ ਪੁੱਛਿਆ ਵਾ ਵੀ ਇਹਦਾ ਕੀ ਕਾਰਵਾਈ ਹੋਣੀ, ਕਿਉਂਕਿ ਮੌਕੇ ਦੇ ਉੱਤੇ ਕੋਈ ਕੁੜੀ ਨਹੀਂ ਸਾਡੇ ਕੋਲ ਬਰਾਮਦ ਨਹੀਂ ਹੋਈ ਆ। ਫਿਲਹਾਲ ਤੇ ਅਸੀਂ ਪ੍ਰਸ਼ਾਸਨ ਦੇ ਉੱਤੇ ਛੱਡਿਆ ਸੀ ਕਿ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਵਾ, ਕਿਉਂਕਿ ਅਸੀਂ ਜਿੰਨੀ ਸਾਡੀ ਪਹਿਰਾ ਬਣਦਾ ਸੀ ਅਸੀਂ ਉਨੀ ਕਾਰਵਾਈ ਕੀਤੀ ਆ। ਉਸ ਤੋਂ ਬਾਅਦ ਪ੍ਰਸ਼ਾਸਨ ਦਾ ਪਹਿਰਾ ਬਣਦਾ ਕਿ ਪ੍ਰਸ਼ਾਸਨ ਕੀ ਕਰੇਗਾ, ਕਿਉਂਕਿ ਸਾਡੇ ਵੱਲੋਂ ਜੋ ਸਾਡੇ ਕੋਲ ਸਰਦਾ ਗੁਰਦਾ ਵਾ ਅਸੀਂ ਉਹ ਕਰ ਰਹੇ ਆ। ਬਾਕੀ ਤਾਂ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਆ ਜਾਂ ਐਸਜੀਪੀਸੀ ਦੀ ਵੀ ਜ਼ਿੰਮੇਵਾਰੀ ਬਣਦੀ ਵੀ ਉਹ ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਕੀ ਕਰਾਉਣਾ ਵਾ ਜੀ।
ਲਾਸਟ ਸਵਾਲ ਮੇਰਾ ਜੀ, ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ? ਛੜੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਰਹੀਆਂ ਨੇ ਤੇ ਅਸੀਂ ਦੇਖਿਆ ਹਮੇਸ਼ਾ ਹੀ ਕਿਤੇ ਦੁਖੀ ਹੁੰਦੀਆਂ ਨੇ, ਆਉਂਦੀਆਂ ਭਾਵੇਂ ਗੁਰੂ ਘਰ ਆ, ਇੱਥੇ ਆ ਕੇ ਆਪਣੀ ਆਤਮਾ ਨੂੰ ਸ਼ਾਂਤੀ ਲੈਣ ਵਾਸਤੇ, ਪਰ ਜਦੋਂ ਇਸ ਤਰ੍ਹਾਂ ਦੇ ਨੌਜਵਾਨ ਆ ਕੇ ਇਹਨਾਂ ਨੂੰ ਹੋਟਲ ਦੇ ਕਮਰਾ ਦੱਸਦੇ ਆਫਰ ਕਰਦੇ ਨੇ, ਵੰਸ ਗੱਲਾਂ ਕਰਦੇ ਨੇ, ਕਿਤੇ ਕਿਤੇ ਮਨ ਦੁਖੀ ਹੋ ਜਾਂਦਾ। ਕੀ ਅਪੀਲ ਕਰਨਾ ਚਾਹੋਗੇ ਸੰਗਤ ਨੂੰ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਦੀਆਂ ਨੇ?
ਮੈਂ ਵੈਸੇ ਤਾਂ ਸੰਗਤ ਨੂੰ, ਸੰਗਤ ਸਾਰੀ ਸੂਝਵਾਨ ਹੀ ਹੁੰਦੀ ਹੈ, ਅਸੀਂ ਐਡੇ ਤਾਂ ਹੈ ਨਹੀਂ ਆ ਕਿ ਗਿਆਨੀ ਧਿਆਨੀ ਕਿਸੇ ਨੂੰ ਕੋਈ ਮੱਤ ਦਈਏ, ਪਰ ਫਿਰ ਵੀ ਸਾਰਿਆਂ ਦਾ ਫਰਜ਼ ਬਣਦਾ ਵਾ, ਕਿਉਂਕਿ ਗੁਰੂ ਘਰ ਸਭ ਦਾ ਸਾਂਝਾ ਵਾ। ਇਹ ਨਹੀਂ ਕਿ ਸਿੱਖਾਂ ਦਾ ਇਕੱਲਾ, ਜੇ ਕੋਈ ਹਿੰਦੂ ਵੀਰ ਆਉਣ ਡਿਆ ਵਾ ਜਾਂ ਕੋਈ ਮੁਸਲਮਾਨ ਆਉਣ ਡਿਆ ਵਾ, ਕੋਈ ਵੀ ਆਉਣ ਡਿਆ ਵਾ, ਸਭ ਦਾ ਸਾਂਝਾ ਵਾ। ਧਰਮ ਸਾਰੇ ਇੱਕੋ ਜਿਹੇ ਨੇ, ਗੰਦ ਕਿਤੇ ਨਹੀਂ ਪੈਣ ਦੇਣਾ ਚਾਹੀਦਾ ਵਾ। ਜੇ ਤੁਹਾਨੂੰ ਲੱਗਦਾ ਵਾ ਤੇ ਜੇ ਕੋਈ ਪ੍ਰਸ਼ਾਸਨ ਨਹੀਂ ਕਰਨ ਡਿਆ ਕੁਝ, ਸਾਨੂੰ ਦੱਸ ਦਿਓ, ਅਸੀਂ ਹਾਜ਼ਰ ਹਾਂ ਫਿਰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਸੀ ਰਾਜਵੀਰ ਸਿੰਘ ਅਕਾਲੀ, ਜਿਹੜੇ ਕਿ ਪਰਮਜੀਤ ਸਿੰਘ ਅਕਾਲੀ ਦੇ ਛੋਟੇ ਭਾਈ ਨੇ, ਤੇ ਇਹਨਾਂ ਵੱਲੋਂ ਆਪਣੇ ਸਾਥੀਆਂ ਨਾਲ ਉੱਥੇ ਪਹਿਰਾ ਲਾਇਆ ਗਿਆ ਸੀ ਤੇ ਉਸ ਅ, ਕਹਿ ਸਕਦੇ ਵੀ ਜਿਹੜੇ ਦਲਾਲ ਨੂੰ ਮੌਕੇ ਤੇ ਫੜਿਆ ਗਿਆ ਸੀ, ਜਿਹੜਾ ਕਿ ਮੁੰਡੇ ਜਿਹੜੀਆਂ ਕੁੜੀਆਂ ਜਿਹੜੀਆਂ ਪੇਸ਼ ਕਰਦਾ ਸੀ, ਵੱਡੀ ਕਾਰਵਾਈ ਕੀਤੀ ਗਈ ਸੀ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਲਾਗੇ ਜਿਹੜੇ ਕਈ ਹੋਟਲ ਇਸ ਤਰ੍ਹਾਂ ਕੰਮ ਕਰਦੇ ਨੇ, ਉਹਨਾਂ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਅੱਜ ਦਿਨ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਪਰ ਨਿਹੰਗ ਸਿੰਘ ਜਿਹੜੀ ਆਪਣੀਆਂ ਬੜੀ ਸੋਹਣੀ ਡਿਊਟੀ ਨਿਭਾਉਂਦੇ ਨੇ, ਇਸ ਕਰਕੇ ਇਹਨਾਂ ਨੂੰ ਜਿਹੜੀ ਡਿਊਟੀ ਨਿਭਾਉ ਦਿੱਤੀ ਜਾਵੇ ਜਾਂ ਫਿਰ ਪ੍ਰਸ਼ਾਸਨ ਆਪਣੀ ਡਿਊਟੀ ਨਿਭਾਵੇ, ਤਾਂ ਜੋ ਕਿ ਇਹ ਜਿਹੜਾ ਗਲਤ ਕੰਮ ਹੈ ਉਹ ਰੁਕ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।